ਤਾਂ ਹਾਂਜੀ ਬਾਈ, ਕੀ ਹਾਲ ਚਾਲ? ਆਪਣੇ ਕੋਲ ਅੱਜ ਆਉਂਦੀ ਹੈ ਨਿਊ ਮਾਡਲ ਸਪਲੈਂਡਰ, ਡਿਜੀਟਲ ਮੀਟਰ ਵਾਲਾ ਕਿਹੜਾ, ਤੇ ਬਾਈ ਨਵਾਂ ਲੈ ਕੇ ਆਉਂਦਾ ਹੈ। ਤੇ ਇਹਨੂੰ ਆਪਾਂ ਪੂਰਾ ਕਰਨਾ ਜੈਟ ਬਲੂ, ਜੈਟ ਸਮੋਕ ਕਰਨੀ ਹੈ ਪੂਰੀ, ਨਹੀਂ ਨਾਰਮਲ ਸਮੋਕ ਸੱਚ ਆਪਾਂ ਪੂਰੀ ਕਰਨੀ ਹੈ ਇਹਨੂੰ। ਤੇ ਚੈੱਕ ਕਰੋ ਕਿੱਧਰ ਹੈ। ਤੇ ਆਹ ਬਾਈ ਦੇ ਨਵੇਂ ਹੈਂਗਿੰਗ ਆਏ ਸੀਗੇ ਸਿੱਧੂ ਬਾਈ ਦੇ, ਇਹ ਵੀ ਕਿਸੇ ਨੂੰ ਬਾਹਰ ਭੇਜਣੇ ਆ। ਤੇ ਟਾਂਗਰੇ ਟੁੰਗਰਿਆਂ ਦਾ ਪੂਰਾ ਜੁਗਾੜ ਕਰਦੇ ਆ, ਇਹਨਾਂ ਨੂੰ ਬਾਹਰ ਭੇਜਣੇ। ਤੁਸੀਂ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਦਾ ਸੀ ਬਾਈ? ਵਧੀਆ ਯਾਰ, ਮੈਂ ਤਾਂ ਮਿਲਣਾ ਸੀਗਾ, ਹਜੇ ਮਿਲ ਹੀ ਨਹੀਂ ਪਾਇਆ ਬਾਈ ਨੂੰ। ਤੇ ਉਹ ਖੜੀ ਆਪਣੀ ਬਾਈਕ, ਇਹਨੂੰ ਸਮੋਕ ਕਰਨਾ। ਤੇ ਆਪਾਂ ਕਹਿ ਤਾ ਬੰਦੇ ਨੂੰ, ਬਾਈ ਖੋਲ ਦੇ ਸਾਰਾ ਮੋਟਰਸਾਈਕਲ, ਸੀਟ ਸੂਟ ਬਾਈ ਟਾਪੇ ਟੁੱਪੇ ਸਾਰਾ ਖੋਲ ਕੇ ਹੁੰਦਾ ਸਮੋਕ। ਤੇ ਸਾਰਾ ਤਾਂ ਕੁਛ ਤਾਂ ਖੋਲ ਲਿਆ ਆਪਾਂ, ਅੰਦਰ ਜਾ ਕੇ ਜਾਂਦੇ ਪੇਪਰ ਉੱਪਰ ਕੱਟ ਕਰ ਲਏ ਸਾਰੇ। ਆ ਪੂਛ ਦਾ ਪਿਆ, ਟਾਪੇ ਦਾ, ਟੈਂਕੀ ਦਾ, ਬਾਈ ਸਾਰੇ ਪੇਪਰ ਕੱਟ ਕਰ ਲਏ ਆਪਾਂ। ਤੇ ਆਹ ਟੈਂਕੀ ਦਾ ਪੂਰਾ ਇੱਕੋ ਪੀਸ ਲਾਈਦਾ ਆਪਾਂ ਸਾਰੇ। ਤੇ ਕੋਸਟ ਇਹਦੀ ਪੈ ਜਾਂਦੀ ਹੈ ਬਾਰਾਂ ਕੁ ਸੌ ਰੁਪਈਆ ਪੈ ਜਾਂਦੀ ਬਾਈ, ਸਾਰਾ ਮੋਟਰਸਾਈਕਲ ਲੈਮੀਨੇਸ਼ਨ ਹੋ ਜਾਂਦਾ ਹੈ। ਤੇ ਜਦੋਂ ਆਪਾਂ ਪੱਟਣਾ ਸਾਰਾ ਉੱਧਰ ਹੀ ਨਿਕਲਣਾ ਜਿੱਧਰ ਆਪਾਂ ਥੱਲੇ ਕੀਤਾ ਸੀਗਾ। ਤੇ ਹੁਣ ਆਪਾਂ ਬਲੋਅਰ ਮਾਰ ਕੇ ਸਾਰਾ ਪਾਣੀ ਪੂਣੀ ਕੱਢ ਦਈਏ ਇਹਦਾ, ਕਿਉਂਕਿ ਬਾਈ ਹੁਣੇ ਹੁਣੇ ਧਵਾ ਕੇ ਲੈ ਕੇ ਆਏ ਸੀਗੇ। ਤੇ ਉਸ ਤੋਂ ਬਾਅਦ ਬਾਈ ਬਾਈ ਹੁਣੇ ਲਾਉਣ ਲੱਗ ਪੈਂਦੇ ਪੇਪਰ ਪਿੱਛੇ, ਤੇ ਆਪਾਂ ਮਾੜੇ ਮੋਟੇ ਸ਼ਾਟ ਲੈ ਲੈਂਦੇ ਆ, ਮੁੜ ਕੇ ਆਪਾਂ ਪੇਪਰ ਲਾਉਂਦੇ ਹੁੰਦੇ ਆ। ਤੇ ਲਾਈਕ ਸਬਸਕ੍ਰਾਈਬ ਕਰਦੇ ਰਿਹਾ ਕਰੋ ਯਾਰ ਆਪਣੇ ਵਲੌਗ ਬਾਈ ਚੜ੍ਹਦੇ। ਨਵਾਂ ਚੈਨਲ ਬਣਾਇਆ ਆ ਤੇ ਸਬਸਕ੍ਰਾਈਬਰ ਤਾਂ ਪਹਿਲਾਂ ਹੀ ਬਹੁਤ ਆ, ਦੋ ਤਿੰਨ ਮਹੀਨੇ ਬੰਦ ਕਰਤਾ ਸੀ ਚੈਨਲ, ਤਾਂ ਕਰਕੇ ਆਪਣੇ ਵਿਊ ਘੱਟ ਹੋਣ ਲੱਗ ਪਏ। ਹੁਣ ਆਪਾਂ ਫੇਰ ਦੁਬਾਰਾ ਚੈਨਲ 'ਤੇ ਕੰਟੀਨਿਊ ਵੀਡੀਓ ਪਾਉਂਦੇ ਹੁੰਦੇ ਆ, ਤੇ ਲਾਈਕ ਸਬਸਕ੍ਰਾਈਬ ਕਰ ਦਿਓ ਸਾਰੇ ਜਣੇ। ਤੇ ਇੱਦਾਂ ਸ਼ਾਈਨ ਆਉਂਦੀ ਦੇਖੋ ਬਾਈ ਪੇਪਰ ਦੇ ਉੱਤੇ, ਪਹਿਲਾਂ ਦੇਖਿਆ ਨਾ ਕਿੱਧਰ ਆ, ਤੇ ਆ ਟਾਪੇ ਤੇ ਲੱਗਾ ਆ। ਤੇ ਨਾ ਉੱਪਰ ਬਾਈ ਇੱਕ ਲੈਮੀਨੇਸ਼ਨ ਪੇਪਰ ਲੈਂਦਾ ਹੁੰਦਾ, ਫੇਰ ਸ਼ਾਈਨ ਆਉਂਦੀ ਹੁੰਦੀ ਆ। ਟੈਂਕੀ ਉੱਤੇ ਆਪਾਂ ਸਾਰਾ ਪੇਪਰ ਲਵਾਤਾ ਹੈ, ਤੇ ਟੈਂਕੀ ਵੀ ਆਪਾਂ ਫੁੱਲ ਰੈਪ ਕਰੀਦੀ, ਐਵੇਂ ਨਹੀਂ ਕਿ ਉੱਪਰ ਉੱਪਰ ਲਾ ਦਈਦਾ ਆ। ਤੇ ਕਮੈਂਟ ਕਰਕੇ ਦੱਸਿਓ ਤੁਹਾਡੇ ਕੋਲ ਕਿਹੜਾ ਮਾਡਲ ਹੈ ਤੇ ਕਿੰਨਾ ਮਾਡਲ ਆ। ਤੇ ਆਹ ਟਾਪਿਆਂ 'ਤੇ ਵੀ ਲੱਗ ਗਿਆ ਤੇ ਸਾਰੇ ਲੱਗ ਗਿਆ ਆ। ਤੇ ਵੀਡੀਓ ਬਣਾ ਕੇ ਯਾਰ ਕਮੈਂਟ ਕਰਕੇ ਦੱਸ ਦਿਆ ਕਰੋ ਕਿੱਦਾਂ ਦਾ ਲੱਗਦਾ ਆਪਾਂ ਨੂੰ ਵਲੌਗ ਵਲੂਗ। ਬਾਈ ਇੰਨਾ ਬਣਾਉਣ ਦਾ ਇਹ ਹੈ ਨਹੀਂ ਤਜਰਬਾ, ਤੇ ਹੌਲੀ ਹੌਲੀ ਆਪਾਂ ਬਣਾਇਆ ਕਰਾਂਗੇ। ਤੇ ਆਹ ਟੈਂਕੀ ਵਗੈਰਾ ਦੀ ਸਾਰੀ ਲੋਗੋਆਂ ਦੀ ਕਟਿੰਗ ਕੁਟਿੰਗ ਕਰਕੇ ਆਪਾਂ ਲਾਈਨਿੰਗ ਬਾਰਡਰ ਵਗੈਰਾ ਸਾਰਾ ਕੁਝ ਲਾ ਦਈਦਾ ਆ। ਤੇ ਆਹ ਉਸਤਾਦ ਜੀ ਆ ਸਾਡੇ ਕਿਹੜੇ ਲਾਉਂਦੇ ਪਏ ਸੀ। ਤੇ ਆਹ ਫਾਈਨਲ ਲੁੱਕ ਚੈੱਕ ਕਰੋ ਕਿੰਨਾ ਵਧੀਆ ਲੱਗਦਾ। ਤੇ ਆਹ ਉੱਪਰ ਬਾਈ ਕੱਪੜਾ ਹੀ ਮਾਰਨ ਲੱਗ ਪਿਆ ਹੁਣੇ, ਨਵਾਂ ਸ਼ੌਂਕ ਨਾਲ ਰੱਖਿਆ, ਕਹਿੰਦਾ ਬਸ ਰਹਿਣਾ ਬਾਈ ਤਿੰਨ ਚਾਰ ਦਿਨ ਸ਼ੌਂਕ ਰਹਿਣਾ ਇਹਦਾ, ਮੁੜ ਕੇ ਇਹਨੇ ਵੀ ਨਹੀਂ ਧੋਣਾ ਪੇਪਰ। ਬਾਕੀ ਇਹ ਪੇਪਰ ਨਾਲ ਇੰਨੀ ਸੇਫਟੀ ਜਿਹੀ ਹੋ ਜਾਂਦੀ ਜਦੋਂ ਆਪਾਂ ਪੱਟਣਾ ਆ ਤਾਂ ਐਨ ਉੱਧਰ ਹੀ ਨਿਕਲਦਾ ਥੱਲਿਓ। ਤੇ ਚੈੱਕ ਕਰੋ ਬਾਈ, ਸ਼ਾਈਨ ਦੇਖੋ ਬਾਈ ਪੇਪਰ ਦੀ, ਪਤਾ ਵੀ ਨਹੀਂ ਲੱਗਦਾ ਇੰਨਾ ਜ਼ਿਆਦਾ ਲੱਗਾ ਨਹੀਂ ਲੱਗਾ, ਇੱਥੋਂ ਪਤਾ ਲੱਗਣਾ। ਆਹ ਦੇਖੋ ਬਲੈਕ ਜਿਹਾ ਹੋ ਜਾਂਦਾ, ਡਿਜੀਟਲ ਮੀਟਰ ਆ ਬਾਈ। ਵਧੀਆ ਸਪਲੈਂਡਰ ਕੱਢਤਾ, ਪਰ ਯਾਰ ਸੈਂਸਰ ਸੂੰਸਰ ਬਹੁਤ ਵਰਤੇ ਆ ਇਹਦੇ ਵਿੱਚ। ਤੇ ਦੱਸਿਓ ਤੁਹਾਡੇ ਕੋਲ ਕਿੰਨਾ ਮਾਡਲ ਸਪਲੈਂਡਰ ਤੇ ਨਵਾਂ ਮਾਡਲ ਵਧੀਆ ਜਾਂ ਹੁਣ ਵਾਲਾ? ਓਕੇ।